ਪੰਜਾਬ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਦਾਨ ਕਰਨ ਲਈ ਯਤਨ ਕੀਤੇ ਜਾ ਰਹੇ ਹਨ, ਪਰ ਦੂਜੇ ਪਾਸੇ ਮੁਹੱਲਾ ਕਲੀਨਿਕ ਵਿੱਚ ਸੇਵਾ ਨਿਭਾਉਣ ਵਾਲੇ ਮੁਲਾਜ਼ਮ ਆਪਣੀ ਡਿਊਟੀ ਸਮੇਂ ਸਿਰ ਨਹੀਂ ਕਰ ਰਹੇ, ਜਿਸ ਕਰਕੇ ਮੁਹੱਲਾ ਕਲੀਨਿਕ ਸਿਰਫ ਚਿੱਟਾ ਹਾਥੀ ਹੀ ਸਾਬਿਤ ਹੋ ਰਹੇ ਹਨ। ਇਹੋ ਜਿਹਾ ਇੱਕ ਮਾਮਲਾ Goraya ਨੇੜਲੇ ਪਿੰਡ ਪਾਸਲਾ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਹੈ ਕਿ ਪਿੰਡ ਵਿੱਚ ਜੋ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ ਹੈ, ਇਸ ਵਿੱਚ ਡਿਊਟੀ ਕਰ ਰਹੇ ਡਾਕਟਰ ਹਮੇਸ਼ਾ ਹੀ ਲੇਟ ਆਉਂਦੇ ਹਨ ਜਾਂ ਫਿਰ ਆਉਂਦੇ ਹੀ ਨਹੀਂ। ਉਹਨਾਂ ਕਿਹਾ ਕਿ ਮੁਹੱਲਾ ਕਲੀਨਿਕ ਵਿੱਚ ਡਿਊਟੀ ਨਿਭਾ ਰਿਹਾ ਡਾਕਟਰ ਪਿੰਡ ਪਾਸਲਾ ਵਿੱਚ ਹੀ ਆਪਣੀ ਅਲੱਗ ਤੋਂ ਪ੍ਰਾਈਵੇਟ ਕਲੀਨਿਕ ਖੋਲ੍ਹ ਕੇ ਮੋਟੀ ਕਮਾਈ ਕਰ ਰਿਹਾ ਹੈ, ਜਦਕਿ ਮੁਹੱਲਾ ਕਲੀਨਿਕ ਵਿੱਚ ਇਹਨਾਂ ਦੀ ਨਾਮਾਤਰ ਹੀ ਹਾਜ਼ਰੀ ਹੁੰਦੀ ਹੈ। ਇਸ ਸੰਬੰਧੀ ਕਈ ਵਾਰ ਪਿੰਡ ਵਾਸੀਆਂ ਨੇ ਸਿਹਤ ਮੰਤਰੀ ਨੂੰ ਸ਼ਿਕਾਇਤਾਂ ਵੀ ਕੀਤੀਆਂ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਸ ਡਾਕਟਰ ਦੀ ਬਦਲੀ ਕਰਕੇ ਕੋਈ ਵਧੀਆ ਡਾਕਟਰ ਮੁਹੱਲਾ ਕਲੀਨਿਕ ਵਿੱਚ ਭੇਜਿਆ ਜਾਵੇ। ਉਧਰ ਮੁਹੱਲਾ ਕਲੀਨਿਕ 'ਚ ਡਿਊਟੀ ਨਿਭਾ ਰਹੇ ਡਾਕਟਰ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਕਈ ਵਾਰ ਮਹਿਕਮੇ ਦੇ ਕੰਮਾਂ ਕਾਰਨ ਜੰਡਿਆਲਾ, ਜਲੰਧਰ ਜਾਣਾ ਪੈਂਦਾ ਹੈ ਤੇ ਇਸ ਕਰਕੇ ਉਹ ਲੇਟ ਹੋ ਜਾਂਦੇ ਹਨ। ਪਿੰਡ ਵਿੱਚ ਕਲੀਨਿਕ ਖੋਲ੍ਹਣ ਸੰਬੰਧੀ ਉਹਨਾਂ ਕਿਹਾ ਹੈ ਕਿ ਡਿਊਟੀ ਤੋਂ ਬਾਅਦ ਪਿੰਡ ਵਿੱਚ ਕਲੀਨਿਕ ਖੋਲ੍ਹੀ ਜਾਂਦੀ ਹੈ, ਜਿੱਥੇ ਮਰੀਜ਼ਾਂ ਨੂੰ ਘੱਟ ਪੈਸੇ ਲੈ ਕੇ ਦਵਾਈ ਦਿੱਤੀ ਜਾਂਦੀ ਹੈ।
ਇਹ ਸਾਡੇ ਇੱਥੇ ਡਾਕਟਰ ਸਾਹਿਬ ਨੇ ਮੁਹੱਲਾ ਕਲੀਨਿਕ ਫਾਸਲੇ 'ਚ, ਤੇ ਇਹ ਆਪਣੀ ਡਿਊਟੀ ਨਹੀਂ ਕਰ ਰਿਹਾ ਜੀ। ਜਦੋਂ ਵੀ ਇੱਥੇ ਆਉਂਦੇ ਆ ਤੇ ਕੱਲ੍ਹ ਮੈਂ ਕਾਲ ਕੀਤੀ, ਮੈਂ ਸਾਢੇ ਦਸ ਵਜੇ ਆਇਆ ਤੇ ਮੈਂ ਡਾਕਟਰ ਸਾਹਿਬ ਇਹ ਮੈਨੂੰ ਗੁੱਡੀ ਇੱਥੇ ਜਿਹੜੇ ਇਹਨਾਂ ਦੇ ਸਟਾਫ ਹੈ ਉਹਨਾਂ ਨੂੰ ਦਵਾਈ ਦੇਣ ਲੱਗੇ। ਮੈਂ ਕਿਹਾ ਡਾਕਟਰ ਸਾਹਿਬ ਨਹੀਂ ਆਉਂਦੇ? ਕਹਿੰਦੇ ਨਹੀਂ ਜੀ। ਮੈਂ ਕਿਹਾ ਕਿੰਨੇ ਵਜੇ, ਕਾਹਦੇ ਨਹੀਂ ਆਉਂਦੇ? ਕਹਿੰਦੇ ਵੀ ਤੁਸੀਂ ਆਪ ਗੱਲ ਕਰ ਲਓ। ਮੈਂ ਇਹਨਾਂ ਨੂੰ ਕਾਲ ਕੀਤੀ ਤਾਂ ਕਹਿੰਦੇ ਮੈਂ ਗਿਆਰਾਂ ਵਜੇ ਆਉਣਾ ਹੁੰਦਾ। ਮੈਂ ਕਿਹਾ ਜੀ ਤੁਹਾਡੀ ਡਿਊਟੀ ਤਾਂ ਪਹਿਲਾਂ ਸਟਾਰਟ ਹੁੰਦੀ ਹੈ, ਬਟ ਇਹ ਕਹਿੰਦੇ ਵੀ ਤੁਸੀਂ ਬੌਸ ਨਹੀਂ ਹੈਗੇ। ਮੈਂ ਕਿਹਾ ਜੀ ਮੈਂ ਬੌਸ ਨਹੀਂ, ਮੈਂ ਮੈਂਬਰ ਪੰਚਾਇਤ ਹਾਂ, ਮੈਂ ਤੁਹਾਨੂੰ ਪੁੱਛ ਸਕਦਾ, ਮੈਂ ਤੁਹਾਨੂੰ ਆਰਡਰ ਨਹੀਂ ਕਰ ਸਕਦਾ। ਕਹਿੰਦੇ ਮੈਂ ਆਪਣੇ ਅਫਸਰਾਂ ਨਾਲ ਗੱਲ ਕੀਤੀ ਹੋਆ, ਤੁਸੀਂ ਜਿੱਥੇ ਕੰਪਲੇਂਟ ਕਰਨੀ ਕਰਦੇ ਹੋ, ਵੀ ਮੈਂ ਤਾਂ ਇੱਦਾਂ ਹੀ ਡਿਊਟੀ ਕਰਨੀ ਹੈ, ਠੀਕ ਹੈ ਜੀ।
ਹੂੰ ਹੂੰ
ਤੇ ਪਰ ਆਏ ਕੱਲ੍ਹ ਵੀ ਹੈ ਨਹੀਂ ਗੇ, ਅੱਜ ਵੀ ਅੱਜ ਸਾਰੇ ਮੈਂ ਨਗਰ ਨੂੰ ਦੱਸਿਆ, ਮੈਂ ਕਿਹਾ ਵੀ ਆਹ ਤੁਹਾਨੂੰ ਇਹ ਕਹਿੰਦੇ ਸਾਰੇ ਕਹਿੰਦੇ ਸਮੱਸਿਆ ਆਉਂਦੀ ਹੈ ਸਾਨੂੰ ਵੀ ਇਹ ਡਾਕਟਰ ਸਾਹਿਬ ਇੱਥੇ ਨਹੀਂ ਹੁੰਦੇ।
ਹੂੰ ਹੂੰ
ਫਿਰ ਇਹ ਪ੍ਰਾਈਵੇਟ ਇੱਥੇ ਵੀ ਕਰਦੇ ਆ, ਆਪਣੇ ਪ੍ਰਾਈਵੇਟ ਕਲੀਨਿਕ ਦੇ ਵਿੱਚ ਰਹਿੰਦੇ, ਫਾਸਲੇ 'ਚ ਇਹਨਾਂ ਦਾ ਪ੍ਰਾਈਵੇਟ ਕਲੀਨਿਕ ਹੈ, ਠੀਕ ਹੈ ਜੀ।
ਹੂੰ
ਤੇ ਮਤਲਬ ਇਹ ਆ ਵੀ ਸਾਨੂੰ ਇਸ ਚੀਜ਼ ਦੀ ਸਮੱਸਿਆ, ਇੱਥੋਂ ਦਵਾਈਆਂ ਗੁੱਡੀਆਂ ਦੇਈ ਜਾਂਦੀਆਂ ਨੇ ਬੈਠੀਆਂ, ਉਹਨਾਂ ਦਾ ਫਰਜ਼ ਨਹੀਂ, ਉਹ ਸਿਰਫ ਉਹ ਕਾਗਜ਼ੀ ਕਾਰਵਾਈ ਲਈ, ਉਹ ਡਾਕਟਰ ਥੋੜ੍ਹਾ ਨੇ।
ਹੂੰ
ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜਾਵੇ, ਕਿਸੇ ਦਾ ਕੋਈ ਅੰਗ ਮਰ ਜਾਵੇ ਗਲਤ ਦਵਾਈ ਨਾਲ, ਕੌਣ ਰਿਸਪੋਂਸੀਬਲ ਹੈ ਉਹਦੇ ਲਈ?
ਹੂੰ
ਸੋ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ, ਐਸ ਐਮ ਓ ਸਾਹਿਬ ਨੂੰ, ਸਿਵਲ ਸਰਜਨ ਸਾਹਿਬ ਨੂੰ, ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਇੱਥੋਂ ਬਦਲਿਆ ਜਾਵੇ।
ਹੂੰ।
ਸਾਡੇ ਫਿੱਟ ਨਹੀਂ, ਇਹ ਆਪਣੇ ਕਲੀਨਿਕ ਵੱਲ ਧਿਆਨ ਦਿੰਦੇ ਆ, ਸਾਡੇ ਵੱਲ ਮਰੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਆ।
ਪਿੰਡ 'ਚ ਹੀ ਕਲੀਨਿਕ ਇਹਦਾ?
ਹਾਂਜੀ, ਇਹਨਾਂ ਦਾ ਪਾਸਲੇ ਪਿੰਡ ਦਾ ਕਲੀਨਿਕ ਹੈ, ਚੋਪਰਾਂ ਦੇ ਪਾਸੇ।
ਹੂੰ ਹੂੰ
ਸਾਰਿਆਂ ਨੂੰ ਪੁੱਛ ਲਓ ਭਾਵੇਂ, ਸਾਨੂੰ ਕੋਈ ਇੱਕ ਬੰਦਾ ਨਹੀਂ।
ਹੂੰ
ਤੇ ਸਾਨੂੰ ਇਹ ਚੀਜ਼ ਦੀ ਸਮੱਸਿਆ, ਜੇ ਇਹਨਾਂ ਨੂੰ ਕਹਿੰਦਾ ਕੋਈ ਕਿਸੇ ਦੀ ਗੱਲ ਨਹੀਂ ਮੰਨਦੇ।
ਹੂੰ ਹੂੰ
ਆਹ ਮੁੰਡਾ ਕੋਲ ਹੈ, ਇਹਦੀ ਦੁਕਾਨ ਹੈ, ਤੇ ਇਹਨੂੰ ਪੁੱਛ ਲਓ ਵੀ ਇਹ ਕਿੰਨੇ ਵਜੇ ਆਉਂਦਾ, ਕਿੰਨੇ ਵਜੇ ਜਾਂਦੇ ਆ।
ਹੂੰ।
ਇਹ ਹੈ ਜੀ, ਇੱਥੇ ਆਪਣੇ ਪੰਜਾਬ ਸਰਕਾਰ ਵੱਲੋਂ ਆਮ ਕਲੀਨਿਕ ਖੋਲ੍ਹਿਆ ਗਿਆ ਆ।
ਇਹਦੇ ਵਿੱਚ ਜਿਹੜੇ ਡਾਕਟਰ ਸਾਹਿਬ ਹੈਗੇ ਆ ਗੁਰਪ੍ਰੀਤ ਸਿੰਘ ਜੀ, ਇਹ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ। ਇਹਨਾਂ ਦਾ ਆਪਣਾ ਟਾਈਮ ਆ। ਜੋ ਗੌਰਮੈਂਟ ਦਾ ਟਾਈਮ ਆ, ਗਰਮੀਆਂ ਨੂੰ ਅੱਠ ਤੋਂ ਦੋ ਅੱਠ ਤੋਂ ਦੋ ਵਜੇ ਦੇ ਵਿੱਚ ਸੀਗਾ ਜੀ, ਅਤੇ ਸਰਦੀਆਂ ਨੂੰ ਨੌ ਤੋਂ ਤਿੰਨ ਵਜੇ ਦੇ ਵਿੱਚ ਇਹਨਾਂ ਦਾ ਹੈਗਾ ਟਾਈਮ। ਇਹ ਗੈਰ ਹਾਜ਼ਰ ਰਹਿੰਦੇ ਆ। ਦਸੰਬਰ ਦੇ ਵਿੱਚ ਮੈਂ ਡਾਕਟਰ ਬਲਬੀਰ ਸਿੰਘ ਸਿੱਧੂ ਜੀ, ਹੈਲਥ ਮਿਨਿਸਟਰ ਜਿਹੜੇ ਪੰਜਾਬ ਦੇ, ਉਹਨਾਂ ਨੂੰ ਵੀ ਮੈਸੇਜ ਦਿੱਤਾ ਸੀਗਾ ਜੀ। ਉਹਨਾਂ ਨੇ ਸਿਵਲ ਸਰਜਨ ਜਲੰਧਰ ਜੀ ਨੂੰ ਫੋਨ ਭੇਜ ਕਰਕੇ ਦੱਸਿਆ ਗਿਆ ਵੀ ਲੇਟ ਆਉਂਦੇ ਆ, ਅਤੇ ਮੈਨੂੰ ਉਹਨਾਂ ਦੀ ਕਾਲ ਆਈ ਆ ਸਿਵਲ ਸਰਜਨ ਸਰਜਨ ਦੀ ਵੀ ਇਹਨਾਂ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਦੇ ਦਿੱਤੀ ਆ ਵੀ ਜੇ ਇਹ ਦੁਬਾਰਾ ਇਹ ਟਾਈਮ ਸਿਰ ਨਹੀਂ ਪਹੁੰਚਦੇ ਤਾਂ ਅਸੀਂ ਇਹਨਾਂ ਨੂੰ ਬਦਲਣਾ। ਠੀਕ ਹੈ ਜੀ। ਇੱਕ ਹਫ਼ਤਾ ਪਹਿਲਾਂ ਮੇਰੀ ਵਾਈਫ ਇੱਥੇ ਦਵਾਈ ਲੈਣ ਆਈ ਹੈ। ਉਸ ਵੇਲੇ ਵੀ ਇਹ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਹੈ ਨਹੀਂ ਸੀ। ਉਸ ਵੇਲੇ ਵੀ ਇਹ ਗੈਰ ਹਾਜ਼ਰ ਸੀ। ਜਿਹੜੇ ਇਹਨਾਂ ਦੇ ਆਪਣੇ ਨਰਸ ਹੈਗੇ ਜੀ, ਉਹਨਾਂ ਨੇ ਇਹ ਦਵਾਈ ਦਿੱਤੀ।
ਨਹੀਂ ਜੀ, ਇਸ ਤਰ੍ਹਾਂ ਤੇ ਬਿਲਕੁਲ ਨਹੀਂ ਹੁੰਦਾ, ਕਿਉਂਕਿ ਸਾਡੀਆਂ ਸਾਰੀਆਂ ਜਿਹੜੀਆਂ ਐਂਟਰੀਆਂ ਹੁੰਦੀਆਂ ਔਨਲਾਈਨ ਹੁੰਦੀਆਂ। ਪੇਸ਼ੈਂਟ ਅਸੀਂ ਔਨਲਾਈਨ ਦੇਖੀ ਦੀ ਹੈ ਜਦੋਂ ਵਾਈਫਾਈ ਚੱਲ ਰਿਹਾ, ਲਾਈਟ ਨਹੀਂ ਗਈ ਹੋਈ।
ਹੂੰ।
ਸੋ ਇਹਦੇ 'ਤੇ ਹੋ ਹੀ ਨਹੀਂ ਸਕਦਾ ਵੀ ਅਸੀਂ ਨਾ ਆਈਏ ਤੇ ਇੱਦਾਂ ਹੀ ਹਾਜ਼ਰੀ ਲੱਗ ਹੀ ਨਹੀਂ ਸਕਦੀ। ਆਉਣਾ ਹੀ ਆਉਣਾ ਹੀ ਆਉਣਾ ਹੀ ਹੁੰਦਾ ਅਸੀਂ।
ਹੂੰ।
ਕਦੀ ਇੱਦਾਂ ਨਹੀਂ ਹੋ ਸਕਦਾ ਵੀ ਨਾ ਆਈਏ ਤੇ ਇੱਦਾਂ ਹਾਜ਼ਰੀ ਲੱਗ ਜੇ, ਆਉਣਾ ਹੀ ਪੈਂਦਾ।
ਕੀ ਲੇਟ ਆਉਂਦੇ?
ਲੇਟ ਕਦੀ ਕਦੀ ਜਿਹੜੇ ਅਫੀਸ਼ੀਅਲ ਕੰਮ ਕਰਕੇ ਆਉਣੇ ਹੋਣ ਜੰਡਿਆਲੇ ਜਾਂ ਕਦੀ ਜਲੰਧਰ, ਤੇ ਉਸ ਹਾਲਤ 'ਚ ਸਟਾਫ ਨੂੰ ਇਨਫੋਰਮ ਕਰੀਦਾ ਬਈ ਲੇਟ ਆਉਣਾ, ਤੇ ਉਸ ਹਿਸਾਬ ਨਾਲ ਮਤਲਬ ਇਹ ਹਮੇਸ਼ਾ ਦਾ ਕੰਮ ਹਮੇਸ਼ਾ ਨਹੀਂ ਕਹਿ ਸਕਦੇ ਅਸੀਂ।
ਹੂੰ। ਹੂੰ।
ਕੁਛ ਤੱਤ ਹੈਗੇ ਆਪਣੇ ਇੱਥੇ ਪਿੰਡਾਂ 'ਚ ਜਿਹੜੇ ਖਿੱਚਣ ਦੀ ਕੋਸ਼ਿਸ਼ ਕਰਦੇ ਪਛਾਣ ਨੂੰ, ਛੋਟੀ ਜਿਹੀ ਗੱਲ ਨੂੰ ਵੱਡਾ ਬਣਾ ਕੇ ਪੇਸ਼ ਕਰਨਾ।
ਹੂੰ। ਹੂੰ।
ਸੋ ਉਹਨਾਂ ਬਾਰੇ ਅਸੀਂ ਕੀ ਕਰ ਸਕਦੇ ਹਾਂ? ਗਰਮੀਆਂ ਦਾ ਟਾਈਮ ਅੱਠ ਤੋਂ ਦੋ ਹੈ ਤੇ ਸਰਦੀਆਂ ਦਾ ਜਿਹੜਾ ਨੌ ਤੋਂ ਤਿੰਨ।
ਅੱਛਾ ਜੀ। ਹੂੰ, ਅੱਛਾ।
ਨਹੀਂ, ਬੁਲਾਇਆ ਨਹੀਂ ਸੀਗਾ, ਫੋਨ 'ਤੇ ਮੇਰੀ ਗੱਲ ਹੋਈ ਸੀ।
ਹੂੰ।
ਫਿਰ ਮੈਂ ਉਹਨਾਂ ਨੂੰ ਸਾਰਾ ਐਕਸਪਲੇਨ ਕੀਤਾ ਸੀਗਾ ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪਿੰਡ ਵਾਲੇ ਨੂੰ ਖੁਸ਼ ਰੱਖੋ।
ਹੂੰ।
ਮੈਂ ਕਿਹਾ ਜੀ, ਮੈਂ ਹੁਣ ਸਾਰੇ ਪਿੰਡ 'ਚ ਸਾਰਿਆਂ ਨੂੰ ਖੁਸ਼ ਨਹੀਂ ਰੱਖ ਸਕਦਾ, ਪਰ ਚਲੋ ਆਪਾਂ ਕੋਸ਼ਿਸ਼ ਕੀਤੀ ਆ ਤੇ ਪੇਸ਼ੈਂਟ ਆਪਣਾ ਓਨੈਸਟਲੀ ਦੇਖੀ ਦੇ ਸਾਰੇ ਠੀਕ ਹੋਣੇ ਚਾਹੀਦੇ ਆ, ਜੋ ਸਾਡਾ ਕੰਮ ਹੈ ਬੇਸਿਕਲੀ ਅਸੀਂ।
ਹੂੰ। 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 ਦਵਾਈਆਂ ਦੀ ਦਵਾਈਆਂ ਦੀ ਘਾਟ ਤਾਂ ਨਹੀਂ ਕੋਈ ਜੀ?
ਹਾਂਜੀ।
ਦਵਾਈਆਂ ਦੀ ਘਾਟ ਤਾਂ ਨਹੀਂ ਦਵਾਈਆਂ ਦੀ?
ਨਹੀਂ, ਦਵਾਈਆਂ ਪੂਰੀਆਂ ਆ ਰਹੀਆਂ ਬਿਲਕੁਲ ਸਹੀ। ਜਦੋਂ ਸਾਡੀਆਂ ਖਤਮ ਹੋ ਜਾਂਦੀਆਂ, ਅਸੀਂ ਇੰਡੈਂਟ ਪਾ ਦਈਦਾ ਅ, ਜਿਹੜੀ ਫਾਰਮਾਸਿਸਟ ਹੈ, ਤੇ ਦਵਾਈਆਂ ਦੀ ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਹੈ, ਪ੍ਰੋਪਰ ਦਵਾਈਆਂ ਆ ਰਹੀਆਂ।
ਹੂੰ। ਇਹ ਇੱਕ ਹੀ ਪਿੰਡ ਵਾਲੇ ਕਹਿੰਦੇ ਵੀ ਤੁਸੀਂ ਇੱਥੇ ਕਲੀਨਿਕ ਖੋਲ੍ਹੀ ਆ, ਇੱਥੇ ਘੱਟ ਟਾਈਮ ਦਿੰਦੇ, ਉੱਥੇ ਜ਼ਿਆਦਾ ਦਿੰਦੇ ਆ।
ਨਹੀਂ, ਕਲੀਨਿਕ ਮੈਂ ਹੁਣ ਦੀ ਥੋੜ੍ਹੀ ਖੋਲ੍ਹੀ ਹੈ, ਕਲੀਨਿਕ ਤੇ ਮੇਰੀ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ। ਪਰ ਇਹ ਕਿੱਦਾਂ ਹੋ ਸਕਦਾ ਮੈਂ ਘੱਟ ਟਾਈਮ ਕਿੱਦਾਂ ਦਿਆਂਗਾ ਸਾਰੇ ਪੇਸ਼ੈਂਟ?
ਹੂੰ।
ਜੇ ਕੋਈ ਪੇਸ਼ੈਂਟ ਮੈਨੂੰ ਦੱਸੇ ਵੀ ਮੈਂ ਆ- ਆਏ ਨੇ ਤੇ ਇੱਥੇ ਨਹੀਂ ਮਿਲਿਆ, ਸਾਰੇ ਪੇਸ਼ੈਂਟ ਦੇਖੀ ਦੇ ਆ।
ਹੂੰ। ਹੂੰ।
ਹਾਂ, ਕੁਛ ਐਮਰਜੈਂਸੀ 'ਚ ਕਈ ਵਾਰੀ ਜਾਣਾ ਪੈ ਸਕਦਾ, ਉਹ ਅਸੀਂ ਇਨਕਾਰ ਵੀ ਨਹੀਂ ਕਰਦੇ, ਝੂਠ ਵੀ ਨਹੀਂ ਬੋਲਦੇ, ਬਟ ਮੋਸਟਲੀ ਇੱਥੇ ਰਹੀਦਾ, ਪੇਸ਼ੈਂਟ ਦੇਖੀਦਾ ਸਾਰੇ।